ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ Buta Kotli। ਕਿਸੇ ਵੀਰ ਭਰਾ ਨੇ ਕੋਈ ਵੀ ਖੇਤੀਬਾੜੀ ਦੀ ਮਸ਼ੀਨਰੀ ਵੇਚਣੀ ਹੋਵੇ, ਉਹਦੀ ਵੀਡੀਓ ਬਈ ਆਪਾਂ ਫੇਰ ਹੀ ਪਾਉਣੇ ਆਪਣੇ ਚੈਨਲ ਤੇ। ਤੇ ਆਪਦੀਆਂ ਫੋਟੋਆਂ ਭੇਜ ਦਿਆ ਕਰੋ ਪੰਜ ਚਾਰ, ਤੇ ਜਾਂ ਵੀਡੀਓ ਬਣਾ ਕੇ ਦੇ ਦਿਆ ਕਰੋ ਆਪਦੇ ਘਰੋਂ, ਤੇ ਜੋ ਵੀ ਤੁਹਾਡੀ ਮਸ਼ੀਨਰੀ ਆ ਉਹਦੇ ਬਾਰੇ ਸਾਰਾ ਲਿਖ ਦਿਆ ਕਰੋ, ਟਾਇਰ ਟੂਰ ਮਾਡਲ ਮੋਡਲ ਸਾਰਾ ਕੁਝ ਲਿਖ ਕੇ ਭੇਜ ਦਿਆ ਕਰੋ ਬਾਈ। ਤੇ ਆਪਾਂ ਡੇਲੀ ਬੇਸ ਤੇ ਵੀਡੀਓ ਫ੍ਰੀ ਪਾਉਣੇ ਆਪਣੇ ਚੈਨਲ ਤੇ। ਤੇ ਆ ਉੱਪਰ ਨੰਬਰ ਮੇਰਾ ਲੱਗਿਆ, ਉੱਪਰਲੇ ਨੰਬਰ ਤੇ ਆਪਾਂ ਨੂੰ ਕਾਲ ਕਰ ਲਿਓ। ਅੱਜ ਦੀ ਵੀਡੀਓ 'ਚ ਬਾਈ ਜੀ ਆਪਾਂ ਚਾਰ ਚੀਜ਼ਾਂ ਆਪਣੇ ਚੈਨਲ ਤੇ ਵਿਕਾਊ ਲੈ ਕੇ ਆਏ ਆ। ਦੋ ਟਰੈਕਟਰ ਵਿਕਾਊ ਆ, ਇੱਕ 16 ਤਵੀਆਂ ਤੇ ਇੱਕ ਟਰਾਲਾ। ਤੇ ਸਭ ਤੋਂ ਪਹਿਲੇ ਨੰਬਰ ਤੇ ਟਰੈਕਟਰ ਕਿਸੇ ਵੀਰ ਭਰਾ ਨੇ ਲੈਣਾ ਹੋਵੇ, ਟਰੈਕਟਰ ਬਾਈ ਸਟੈਂਡਰਡ 450 ਤੇ 2010 ਮਾਡਲ ਟਰੈਕਟਰ ਆ ਤੇ ਹਰਿਆਣਾ ਨੰਬਰ ਆ। ਤੇ ਮਗਰਲੇ ਟਾਇਰ 60-65 ਪੈਸੇ ਆ ਤੇ ਮੂਹਰਲੇ ਬਈ ਜਮਾਂ ਨਵੇਂ ਆ। ਕਿਸੇ ਵੀਰ ਭਰਾ ਨੇ ਬਈ ਇਹ ਟਰੈਕਟਰ ਲੈਣਾ ਹੋਵੇ ਸਟੈਂਡਰਡ 450, ਤੇ ਇਹ ਖੜਾ ਕਾਲਿਆਂ ਵਾਲੀ ਮੰਡੀ, ਮੰਡੀ ਬਈ ਕਾਲਿਆਂ ਵਾਲੀ ਨੇੜੇ, ਤੇ ਕਾਲਿਆਂ ਵਾਲੀ ਮੰਡੀ ਦੇ ਨੇੜੇ ਟਰੈਕਟਰ ਖੜਾ ਇਹ। ਤੇ ਬਾਈ ਕਹਿੰਦਾ 2,50,000 ਦਾ ਟਰੈਕਟਰ ਮੈਂ ਦੇ ਦੂੰਗਾ ਬਾਈ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ। ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਸੋਨਾਲੀਕਾ ਟਰੈਕਟਰ ਲੈਣਾ ਹੋਵੇ 50 ਦਾ, ਸਾਰੇ ਭਰਾ ਦੇਖ ਲਓ ਬਾਈ, 2018 ਮਾਡਲ ਟਰੈਕਟਰ ਆ ਬਾਈ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਨਵੇਂ ਆ ਟਰੈਕਟਰ ਦੇ। ਕਿਸੇ ਵੀਰ ਭਰਾ ਨੇ ਬਈ ਇਹ ਟਰੈਕਟਰ ਲੈਣਾ ਹੋਵੇ ਸੋਨਾਲੀਕਾ 50 ਦਾ, ਤੇ ਇਹ ਪਿੰਡ ਖੜਾ ਕੋਟਲੀ ਅਬਲੂ, ਪਿੰਡ ਬਈ ਕੋਟਲੀ ਅਬਲੂ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਚ ਪਿੰਡ ਆਉਂਦਾ ਕੋਟਲੀ, ਤੇ ਕੋਟਲੀ ਪਿੰਡ ਟਰੈਕਟਰ ਖੜਾ। ਤੇ ਬਾਈ ਕਹਿੰਦਾ 4,50,000 ਦੇ ਆਸੇ-ਪਾਸੇ ਇਹ ਟਰੈਕਟਰ ਮੈਂ ਸੋਨਾਲੀਕਾ ਵੀ ਦੇ ਦੂੰਗਾ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ। ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਤੇ ਇਹ ਪਿੰਡ ਕੋਟਲੀ ਖੜਾ, ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ 16 ਤਵੀਆਂ ਲੈਣੀਆਂ ਹੋਣ, ਸਾਰੇ ਭਰਾ ਦੇਖ ਲਓ ਬਾਈ, 90 ਪੈਸੇ ਬਈ ਤਵੇ ਪਏ ਆ ਬਾਈ ਕਹਿੰਦਾ ਮੇਰੀਆਂ ਤਵੀਆਂ ਦੇ, ਤੇ ਤਲਵੰਡੀ ਭਾਈ ਦੀਆਂ ਤਵੀਆਂ ਬਣੀਆਂ। ਕਿਸੇ ਵੀਰ ਭਰਾ ਨੇ ਵੀ ਇਹ ਤਵੀਆਂ ਲੈਣੀਆਂ ਹੋਣ 16, ਤੇ ਏਰੀਆ ਫਰੀਦਕੋਟ, ਫਰੀਦਕੋਟ ਏਰੀਏ 'ਚ ਬਈ ਇਹ ਤਵੀਆਂ ਪਈਆਂ। ਤੇ ਬਾਈ ਕਹਿੰਦਾ 48,000 ਦੇ ਆਸੇ-ਪਾਸੇ ਇਹ ਮੈਂ ਤਵੀਆਂ ਦੇ ਦੂੰਗਾ। ਕਿਸੇ ਵੀਰ ਭਰਾ ਨੇ ਤਵੀਆਂ ਲੈਣੀਆਂ ਹੋਣ ਤੇ ਬਾਈ ਕਹਿੰਦਾ ਵਾਹਣ ਵਿਹਲੇ ਪਏ ਆ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਤਵੀਆਂ ਲੈ ਜਾਓ। ਕਿਸੇ ਵੀਰ ਭਰਾ ਨੇ ਬਈ ਤਵੀਆਂ ਲੈਣੀਆਂ ਹੋਣ ਤੇ ਇਹ ਫਰੀਦਕੋਟ ਏਰੀਏ 'ਚ ਪਈਆਂ, ਤੇ ਬਾਈ ਦਾ ਫੋਨ ਨੰਬਰ ਹਾਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, 14-7 ਟਰਾਲਾ ਬਾਈ, 7 ਫੁੱਟ ਚੌੜਾ ਤੇ 14 ਫੁੱਟ ਲੰਮਾ ਟਰਾਲਾ ਤੇ ਬਗੈਰ ਜੈਕ ਤੋਂ, ਬਗੈਰ ਬਾਈ ਜੈਕ ਤੋਂ ਟਰਾਲਾ। ਕਿਸੇ ਵੀਰ ਭਰਾ ਨੇ ਇਹ ਟਰਾਲਾ ਬਾਈ ਲੈਣਾ ਹੋਵੇ ਤੇ ਇਹ ਟਰਾਲਾ ਖੜਾ ਅੰਮ੍ਰਿਤਸਰ ਏਰੀਏ 'ਚ, ਏਰੀਆ ਬਾਈ ਬਾਈ ਦਾ ਅੰਮ੍ਰਿਤਸਰ। ਤੇ ਬਾਈ ਕਹਿੰਦਾ 2,10,000 ਦੇ ਆਸੇ-ਪਾਸੇ ਇਹ ਟਰਾਲਾ ਮੈਂ ਦੇ ਦੂੰਗਾ ਬਾਈ। ਸਾਰੇ ਪਾਸੋਂ ਟਰਾਲਾ ਪੂਰਾ ਓਕੇ ਆ। ਕਿਸੇ ਵੀਰ ਭਰਾ ਨੇ ਇਹ ਟਰਾਲਾ ਲੈਣਾ ਹੋਵੇ ਤੇ ਅੰਮ੍ਰਿਤਸਰ ਏਰੀਏ 'ਚ ਟਰਾਲਾ ਖੜਾ, ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਅੱਜ ਦੀ ਵੀਡੀਓ ਆਪਣੇ ਕੋਲੇ ਬਾਈ ਚਾਰ ਚੀਜ਼ਾਂ ਸੀਗੀਆਂ ਸੀ ਤੇ ਆਪਾਂ ਚਾਰੇ ਚੀਜ਼ਾਂ ਦਿਖਾਤੀਆਂ, ਤੇ ਕੱਲ ਨੂੰ ਨਵੀਆਂ ਖੇਤੀਬਾੜੀ ਸੰਦੇ ਆਪਾਂ ਲੈ ਕੇ ਫੇਰ ਆਵਾਂਗੇ। ਤੇ ਸਾਰਿਆਂ ਨੂੰ ਬਾਈ ਜੀ ਸਤਿ ਸ੍ਰੀ ਅਕਾਲ।